AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬਸੀ ਪਠਾਣਾ ਚਾਈਨਾ ਡੋਰ ਨਾ ਇਸਤੇਮਾਲ ਕਰਨ ਦੀ ਦੁਕਾਨਦਾਰਾਂ ਨੇ ਕੀਤੀ ਜ਼ੋਰਦਾਰ ਅਪੀਲ। ਚਾਈਨਾ ਡੋਰ ਨੂੰ ਲੈ ਕੇ ਜਿੱਥੇ ਪੁਲਿਸ ਬਹੁਤ ਸਖਤ ਐਕਸ਼ਨ ਵਿੱਚ ਦਿਖਾਈ ਦੇ ਰਹੀ ਹੈ, ਜਗ੍ਹਾ ਜਗ੍ਹਾ ਛਾਪੇਮਾਰੀ ਵੀ ਕੀਤੀ ਗਈ ਅਤੇ ਕਈ ਜਗ੍ਹਾ ਤੋਂ ਇਸ ਦੀ ਪਕੜ ਵੀ ਕੀਤੀ ਗਈ, ਉੱਥੇ ਹੀ ਸ਼ਹਿਰ ਦੇ ਦੁਕਾਨਦਾਰਾਂ ਨੇ ਇਸ ਦੀ ਵਰਤੋਂ ਨਾ ਕਰਨ ਦੀ ਜ਼ੋਰਦਾਰ ਅਪੀਲ ਲੋਕਾਂ ਨੂੰ ਕੀਤੀ। ਉਹਨਾਂ ਨੇ ਲੋਕਾਂ ਨੂੰ ਜਾਗਰੂਕ ਕਰਦਿਆਂ ਕਿਹਾ ਕਿ ਇਹ ਚਾਈਨਾ ਡੋਰ ਨਾ ਸਿਰਫ ਅਸਮਾਨ ਵਿੱਚ ਉੱਡਦੇ ਪੰਛੀਆਂ ਨੂੰ ਜ਼ਖਮੀ ਕਰਦੀ ਹੈ, ਸਗੋਂ ਇਨਸਾਨੀ ਜ਼ਿੰਦਗੀਆਂ ਦਾ ਵੀ ਘਾਣ ਕਰਦੀ ਹੈ। ਪੇਸ਼ ਹੈ AP24 ਤੋਂ ਨਿਤਿਸ਼ ਗੌਤਮ ਦੀ ਖਾਸ ਰਿਪੋਰਟ।
24 ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨਿਤਿਸ਼ ਗੌਤਮ। ਜਿੱਥੇ ਦੇਖਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਬਸੰਤ ਪੰਚਮੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ, ਉੱਥੇ ਹੀ ਦੁਕਾਨਦਾਰਾਂ ਵੱਲੋਂ ਅਪੀਲ ਕੀਤੀ ਹੈ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਜਿਹੜਾ ਤੁਸੀਂ ਚਾਈਨਾ ਡੋਰ ਦੀ ਨਾ ਵਰਤੋਂ ਦੀ ਅਪੀਲ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਾਡਾ ਇੱਕੋ ਹੀ ਰੂਲ ਹੈ ਕਿ ਚਾਈਨਾ ਡੋਰ ਨਾ ਵਰਤੋ, ਨਾ ਤੁਸੀਂ ਕਿਸੇ ਨੂੰ ਕਹੋ ਕਿ ਯੂਜ਼ ਕਰੋ, ਕਿਉਂਕਿ ਇਹਦੇ ਨਾਲ ਬਹੁਤ ਨੁਕਸਾਨ ਹੈ। ਬੇਸਿਕਲੀ ਕੋਈ ਪੰਛੀ ਉੱਡ ਰਿਹਾ, ਉਹਦੇ ਪਰ ਕੱਟੇ ਜਾਂਦੇ, ਉਹ ਮਰ ਵੀ ਸਕਦਾ। ਹੁਣ ਪਿੱਛੇ ਜਿਹੇ ਇੱਕ PGI ਦੀ ਨਿਊਜ਼ ਸੀਗੀ ਕਿ ਉਸ ਵਿੱਚ ਬੰਦੇ ਦੀ ਗਰਦਨ ਕੱਟੀ ਗਈ। ਤਾਂ ਸਾਡੀ ਵੀ ਇਹੀ ਅਪੀਲ ਹੈ ਕਿ ਲੋਕਾਂ ਨੂੰ ਚਾਈਨਾ ਦੀ ਡੋਰ ਨਾ ਹੀ ਵਰਤੋ, ਜੋ ਕਿ ਫਾਇਦੇਮੰਦ ਹੈ। ਸਿੰਪਲ ਧਾਗਾ ਡੋਰ ਦਿਓ। ਪਹਿਲਾਂ ਇਹ ਫੈਸਟੀਵਲ ਸੀਗਾ ਜਿਹਦੇ ਵਿੱਚ ਆਪਾਂ ਸਿਰਫ ਧਾਗੇ ਦੀ ਡੋਰ ਹੀ ਵਰਤਦੇ ਸੀ, ਘਰੇ ਲੋਕ ਸੂਤਦੇ ਸੀ ਡੋਰ। ਅੱਜ ਕੱਲ੍ਹ ਲੋਕਾਂ ਨੇ ਟ੍ਰੈਂਡ ਹੀ ਬਣਾਤਾ ਕਿ ਚਾਈਨਾ ਡੋਰ, ਪਤਾ ਨਹੀਂ ਉਹ ਹੈ ਕਿ ਉਹ ਇੱਕ ਪਾਰਟਿਕੂਲਰ ਕੰਮ ਲਈ ਬਣੀ ਹੋਈ ਹੈ, ਉਹ ਇਹਦੇ ਲਈ ਪਤੰਗ ਉਡਾਉਣ ਲਈ ਕੋਈ ਡੋਰ ਨਹੀਂ ਬਣੀ ਹੋਈ ਉਹ।
ਤੇ ਬੱਚਿਆਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਬੱਚਿਆਂ ਦੇ ਮਾਪਿਆਂ ਨੂੰ ਇਹੀ ਅਪੀਲ ਕਰਾਂਗੇ ਕਿ ਤੁਸੀਂ ਆਪਣੇ ਬੱਚਿਆਂ ਨੂੰ ਰੋਕੋ, ਤੁਸੀਂ ਆਪਣੇ ਬੱਚਿਆਂ ਨੂੰ ਇੱਕ ਫੈਸਟੀਵਲ ਨੂੰ ਸਮਝਾਓ, ਉਹਦਾ ਮਹੱਤਵ ਸਮਝਾਓ, ਨਾ ਕਿ ਉਹਨਾਂ ਨੂੰ ਚਾਈਨਾ ਦੀ ਡੋਰ ਦਵਾਓ ਜਾਂ ਉਡਾਓ। ਵੈਸੇ ਤਾਂ ਇਸ ਦੁਕਾਨ ਵਿੱਚ ਅਸੀਂ ਚਾਈਨਾ ਡੋਰ ਨਹੀਂ ਵੇਚ ਰਹੇ, ਨਾ ਇਸ ਬਸੀ ਸ਼ਹਿਰ ਵਿੱਚ ਕਿਤੇ ਵੀ ਤੁਹਾਨੂੰ ਚਾਈਨਾ ਡੋਰ ਮਿਲੂਗੀ, ਪਰ ਫਿਰ ਵੀ ਸਾਡੀ ਅਪੀਲ ਆ, ਤੁਸੀਂ ਬਾਹਰੋਂ ਵੀ ਅਗਰ ਕਿਤੋਂ ਲੈਂਦੇ ਹੋ ਤਾਂ ਉਹਦੀ ਜਗ੍ਹਾ ਤੁਸੀਂ ਆਪਣੀ ਧਾਗੇ ਦੀ ਡੋਰ ਲਓ ਅਤੇ ਸ਼ਹਿਰ ਵਿੱਚ ਇਹਨੂੰ ਫੈਸਟੀਵਲ ਦੇ ਤੌਰ ਤੇ ਹੀ ਮਨਾਓ।
ਇਹ ਉਪਰਾਲਾ ਦੇਖ ਕੇ ਦੇਖੋ ਲੋਕ ਕਿੰਨੇ ਅੱਗੇ ਨਾਲੋਂ ਕਿੰਨਾ ਸਾਵਧਾਨ ਹੋ ਗਏ ਆ। ਅੱਗੇ ਪੁਲਿਸ ਪ੍ਰਸ਼ਾਸਨ ਵੀ ਆਪਣੀ ਪੂਰੀ ਮਿਹਨਤ ਦੇ ਨਾਲ ਚਾਈਨਾ ਡੋਰ ਦੇ ਪਕੜ ਬਣਾ ਰਹੀ ਹੈ।